ਜਦੋਂ ਸੈਕਿੰਡ ਬੇਬੀ ਲੈਂਦੇ ਆ, ਇੱਕ ਤਾਂ ਉਹ ਟਾਈਮ ਜ਼ਿਆਦਾ ਪਾ ਲੈਂਦੇ ਹੈਗੇ ਆ। ਜੇ ਵੱਧ ਤੋਂ ਵੱਧ 2 ਸਾਲ, ਜਦੋਂ ਬੱਚਾ ਉਹ 2 ਸਾਲ ਦਾ ਹੋ ਗਿਆ, ਉਹਨਾਂ ਨੂੰ ਨੈਕਸਟ ਬੇਬੀ ਲਈ ਪਲਾਨ ਕਰ ਲੈਣਾ ਚਾਹੀਦਾ ਹੈ।
3 ਸਾਲ ਹੋ ਜਾਂਦੇ ਨੇ।
3 ਸਾਲ ਵੀ ਸਰ ਐ ਲਾ ਲਓ ਬਿਲਕੁਲ ਬਿਲਕੁਲ, ਮਤਲਬ 3 ਵੀ ਨਾ ਪਾਣ, ਕਨਸੀਵ ਕਰਨ ਲਈ 1.5 ਜਾਂ 2 ਸਾਲ ਦੇ, ਅੱਜ ਦੇ ਟਾਈਮ ਦੇ ਅਕੋਰਡਿੰਗ ਉਹ 1.5 ਜਾਂ 2 ਸਾਲ ਹੀ ਪਾਣ ਤੇ ਕਨਸੀਵ ਕਰ ਲੈਣ।
ਗੈਪ ਪੈ ਜਾਂਦਾ ਪਹਿਲੇ ਤੇ ਦੂਸਰੇ ਬੱਚੇ 'ਚ।
ਤਾਂ ਆਪਾਂ ਨੂੰ ਪਤਾ ਹੈ ਕਿ ਅੱਜ ਦੇ ਟਾਈਮ ਤੇ ਅਸੀਂ ਡਾਇਬੀਟੀਜ਼ ਦੀ, ਬੀਪੀ ਦੀ, ਥਾਇਰਾਇਡ ਦੀ, ਇਹਨਾਂ ਪ੍ਰੋਬਲਮਸ ਦੀ ਗੱਲ ਕਰੀਏ ਤਾਂ ਮੇਲ ਬਹੁਤ ਜ਼ਿਆਦਾ ਸਾਡੇ ਕੋਲ ਜਿਹੜੀਆਂ ਪ੍ਰੈਗਨੈਂਸੀ ਕਨਸੈਪਸ਼ਨ ਲਈ ਪੇਸ਼ੈਂਟ ਆਉਂਦੇ ਹੈਗੇ ਆ, ਉਹਨਾਂ ਵਿੱਚੋਂ ਮੇਲ ਡਾਇਬੀਟੀਜ਼ ਦੀ ਮੈਡੀਸਨ ਲੈ ਰਿਹਾ ਹੁੰਦਾ ਤੇ ਜੇ ਡਾਇਬੀਟੀਜ਼ ਦੀ ਮੈਡੀਸਨ ਲੈ ਰਹੇ ਆ ਸਰ, ਉਹਨਾਂ ਦੇ ਸਪਰਮ ਕਾਊਂਟ, ਐਕਟਿਵ ਮੋਟਿਲਿਟੀ ਬਹੁਤ ਘਟ ਜਾਂਦੀ ਹੈ। ਸਭ ਤੋਂ ਵੱਡੀ ਗੱਲ ਸਰ, ਉਹਨਾਂ ਦੇ ਪਸ ਸੈਲਸ ਇਨਕਰੀਜ਼ ਹੋ ਜਾਂਦੇ ਆ। ਤੇ ਮੇਰੇ ਇੱਕ ਪੇਸ਼ੈਂਟ ਨੂੰ ਸਰ, ਮੇਰੇ ਹੱਥ 'ਚ ਸੀਗਾ, ਉਹ ਸਾਡੇ ਕਲੋਜ਼ ਸੀਗੇ, ਮੈਂ ਉਸ ਨੂੰ ਦੋ ਕੈਪਸੂਲ ਚੋਂ ਕੱਢ ਕੇ ਦੇਤੇ, ਕਿਉਂਕਿ ਇਹਦੀ ਕਾਸਟ ਬਹੁਤ ਪੈਂਦੀ ਹੈ ਸਰ। ਅਸੀਂ ਫ੍ਰੀ ਆਫ ਕਾਸਟ ਪ੍ਰਸ਼ਾਦ ਤਰ੍ਹਾਂ ਤੇ ਵੰਡ ਨਹੀਂ ਸਕਦੇ ਹੈਗੇ ਸਰ, ਠੀਕ ਹੈ ਜੀ। ਤੇ ਇਹ ਦੋ ਕੈਪਸੂਲ ਕੱਢ ਕੇ ਦਿੱਤੇ ਸਰ, ਉਹ ਲੇਡੀ ਮੈਨੂੰ ਕਹਿੰਦੀ, ਥੋੜੇ ਦਿਨਾਂ ਬਾਅਦ ਮੈਨੂੰ 2 ਸਾਲ ਹੋ ਗਏ ਸੀ ਪੀਰੀਅਡ ਨਹੀਂ ਆਏ ਸੀਗੇ ਤੇ ਮੈਨੂੰ ਦੋ ਕੈਪਸੂਲ ਲੈਣ ਦੇ ਨਾਲ ਹੀ ਪੀਰੀਅਡਸ ਆ ਗਏ। ਅਗਰ ਕੋਈ ਬ੍ਰੇਨ ਦੀ ਦਿੱਕਤ ਹੈ ਤਾਂ ਫਾਇਦਾ ਸਰ। ਅਗਰ ਕੋਈ ਆਈਜ਼ ਦੀ ਪ੍ਰੋਬਲਮ ਹੈਗੀ ਹੈ, ਹਨਾ, ਆਈ ਟੌਨਿਕ, ਇਹ ਬਹੁਤ ਅੱਛਾ ਆਈ ਟੌਨਿਕ ਹੈ ਬੱਚਿਆਂ ਦੀ, ਵੱਡਿਆਂ ਦੀ, ਬਜ਼ੁਰਗਾਂ ਦੀ। ਮੰਨ ਲਓ ਉਹਨਾਂ ਨੂੰ ਆਈਸਾਈਟ ਦੀ ਪ੍ਰੋਬਲਮ ਹੈਗੀ ਹੈ ਤਾਂ ਉਹ ਇਹਨੂੰ ਯੂਜ਼ ਕਰਨ ਸਰ, ਉਹਨਾਂ ਦਾ ਜਿਹੜਾ ਨੰਬਰ ਹੈ ਨਾ, ਜਿਹੜਾ ਦਿਨ ਬ ਦਿਨ ਵੱਧਦਾ ਜਾ ਰਿਹਾ, ਉਹ ਸਟੇਬਲ ਹੋ ਜਾਏਗਾ। ਧੰਨਵਾਦ ਸਰ ਤੁਹਾਡਾ ਵੀ, ਜੋ ਆਪਣਾ ਬਹੁਤ ਹੀ ਪ੍ਰੀਸ਼ੀਅਸ ਟਾਈਮ ਕੱਢ ਕੇ ਆਉਂਦੇ ਹੋ ਤੇ ਤੁਹਾਡੇ ਚੈਨਲ ਦੇ ਕਾਰਨ ਸਰ ਸਾਨੂੰ ਬਹੁਤ ਜ਼ਿਆਦਾ ਪਿਆਰ ਦਰਸ਼ਕਾਂ ਤੋਂ ਮਿਲ ਰਿਹਾ। ਔਰ ਸਭ ਤੋਂ ਵੱਡੀ ਖੁਸ਼ੀ ਮੈਨੂੰ ਇਹ ਹੈ ਕਿ ਸਾਡੇ ਦੱਸੇ ਹੋਏ ਫਾਰਮੂਲਾਜ਼ ਨੂੰ ਬਹੁਤ ਪੇਸ਼ੈਂਟ ਆਪਟ ਕਰਕੇ, ਫੋਲੋ ਕਰਕੇ ਆਪਣਾ ਬਹੁਤ ਫਾਇਦਾ ਚੱਕ ਰਹੇ ਆ। ਸਰ, ਜਿਹੜਾ ਤੁਸੀਂ ਸਵਾਲ ਕਰ ਰਹੇ ਹੋ, ਬਾਡੀ ਤੇ ਉਹੀ ਆ। ਜੇ ਉਸ ਬਾਡੀ ਦੇ ਨਾਲ ਪਹਿਲੀ ਡਿਲੀਵਰੀ ਈਜ਼ੀ ਹੋ ਗਈ, ਨੈਚੁਰਲ ਕਨਸੀਵ ਵੀ ਹੋ ਗਿਆ, ਤੇ ਉਹਦੇ ਬਹੁਤ ਸਾਰੇ ਕਾਜ਼ਸ ਹੈ ਕਿ ਅੱਜਕੱਲ ਕਪਲ ਇੱਕ ਤਾਂ ਟਾਈਮ ਬਹੁਤ ਜ਼ਿਆਦਾ ਪਾ ਦਿੰਦੇ ਹੈ। ਸਭ ਤੋਂ ਪਹਿਲਾਂ ਤਾਂ ਇਹ ਸੋਚਦੇ ਹੈ ਕਿ ਚਲੋ ਅਸੀਂ 7-8 ਸਾਲ ਦਾ ਬੱਚਾ ਹੋ ਜਾਏ, ਉਸ ਤੋਂ ਬਾਅਦ ਟਰਾਈ ਕਰਾਂਗੇ। Sir, no doubt, it is bitter truth, age matter ਕਰਦੀ ਆ।
ਠੀਕ ਹੈ।
ਕਿਉਂਕਿ ਫਸਟ ਟਾਈਮ ਤੇ ਜਦੋਂ ਉਹਨਾਂ ਨੇ ਕਨਸੀਵ ਕਰਨਾ ਹੁੰਦਾ, ਉਹਨਾਂ ਦੀ ਬਾਡੀ ਨੈਚੁਰਲ ਹੁੰਦੀ ਹੈਗੀ ਹੈ ਔਰ ਮੀਨਸ ਇੰਨੀ ਖਿੱਚ ਨਹੀਂ ਪਈ ਹੁੰਦੀ, ਨਾ ਹੀ ਯੂਟਰਸ ਨੂੰ, ਨਾ ਹੀ ਸਰਵਿਕਸ ਨੂੰ, ਔਰ ਦੂਸਰਾ ਉਹਨਾਂ ਦੇ ਐਬਡੋਮਨ ਤੇ, ਬੈਲੀ ਤੇ ਇੰਨਾ ਫੈਟ ਨਹੀਂ ਹੁੰਦਾ ਔਰ ਉਹਨਾਂ ਨੂੰ ਟੈਨਸ਼ਨ ਨਹੀਂ ਹੁੰਦੀ ਉਸ ਟਾਈਮ ਤੇ, ਉਹਨਾਂ ਨੂੰ ਕੋਈ ਜ਼ਿੰਮੇਵਾਰੀ ਵੀ ਨਹੀਂ ਹੁੰਦੀ। ਉਹਨਾਂ ਦਾ ਜਿਹੜਾ ਮਾਈਂਡ ਹੈ ਉਹ ਬਹੁਤ ਖੁਸ਼ ਰਹਿੰਦਾ ਹੈ ਤੇ ਉਹ ਜਦੋਂ ਰਿਲੇਸ਼ਨ ਬਣਾਉਂਦੇ, ਉਹ ਇਹ ਸੋਚ ਕੇ ਨਹੀਂ ਬਣਾਉਂਦੇ ਕਿ ਅਸੀਂ ਬੇਬੀ ਲੈਣਾ, ਮਤਲਬ ਉਹ ਸਾਈਕੋਲੋਜੀਕਲੀ ਨਹੀਂ ਸੋਚਦੇ ਕਿ ਹਾਂ, ਉਹ ਇਮੋਸ਼ਨਲੀ ਤੇ ਫਿਜ਼ੀਕਲੀ ਕਪਲ ਇੱਕ ਦੂਸਰੇ ਨਾਲ ਅਟੈਚ ਹੁੰਦੇ ਹੈਗੇ ਆ, ਜਿਸ ਦੇ ਕਾਰਨ ਉਹਨਾਂ ਦਾ ਹੈਪੀ ਮੂਡ ਰਹਿੰਦਾ ਹੈ ਔਰ ਉਹਨਾਂ ਦਾ ਸੈਰੋਟੋਨਿਨ ਔਰ ਡੋਪਾਮਾਈਨ ਐਂਜ਼ਾਈਮ ਜਿਹੜਾ ਹੈ ਉਹ ਆਲਵੇਜ਼ ਸਟਿਮੂਲੇਟ ਰਹਿੰਦਾ ਹੈ ਤੇ ਉਹਨਾਂ ਨੂੰ ਪਤਾ ਵੀ ਨਹੀਂ ਲੱਗਦਾ ਕਿ ਕਦੋਂ ਉਹਨਾਂ ਦੀ ਪ੍ਰੈਗਨੈਂਸੀ ਠਹਿਰ ਜਾਂਦੀ ਹੈਗੀ ਹੈ।
ਠੀਕ ਹੈ।
ਨੋ ਡਾਊਟ ਸਰ, ਜਦੋਂ ਸੈਕਿੰਡ ਬੇਬੀ ਲੈਂਦੇ ਆ, ਇੱਕ ਤਾਂ ਉਹ ਟਾਈਮ ਜ਼ਿਆਦਾ ਪਾ ਲੈਂਦੇ ਹੈਗੇ ਆ।
ਜੇ ਵੱਧ ਤੋਂ ਵੱਧ 2 ਸਾਲ, ਜਦੋਂ ਬੱਚਾ ਉਹ 2 ਸਾਲ ਦਾ ਹੋ ਗਿਆ, ਉਹਨਾਂ ਨੂੰ ਨੈਕਸਟ ਬੇਬੀ ਲਈ ਪਲਾਨ ਕਰ ਲੈਣਾ ਚਾਹੀਦਾ ਹੈ।
3 ਸਾਲ ਹੋ ਜਾਂਦੇ ਨੇ।
3 ਸਾਲ ਵੀ ਸਰ ਐ ਲਾ ਲਓ ਬਿਲਕੁਲ ਬਿਲਕੁਲ, ਮਤਲਬ ਤਿੰਨ ਵੀ ਨਾ ਪਾਣ, ਕਨਸੀਵ ਕਰਨ ਲਈ 1.5 ਜਾਂ 2 ਸਾਲ ਦੇ ਅੱਜ ਦੇ ਟਾਈਮ ਦੇ ਅਕੋਰਡਿੰਗ ਉਹ 1.5 ਜਾਂ 2 ਸਾਲ ਹੀ ਪਾਣ ਤੇ ਕਨਸੀਵ ਕਰ ਲੈਣ।
Gap ਪੈ ਜਾਂਦਾ ਪਹਿਲੇ ਤੇ ਦੂਸਰੇ ਬੱਚੇ 'ਚ।
ਤਾਂ ਅਸੀਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਲਾਈਫ ਸਟਾਈਲ ਔਰ ਡਾਈਟ ਸਟਾਈਲ ਬਹੁਤ ਮੈਟਰ ਕਰਦਾ ਹੈ। ਤੇ ਜਿਹੜੀ ਤੁਸੀਂ ਗੱਲ ਸਰ ਨੋ ਡਾਊਟ ਕੀਤੀ 25 ਸਾਲ ਦੀ, ਪੁਰਾਣੇ ਟਾਈਮ ਤੇ ਤਾਂ ਬੱਚਿਆਂ ਦੀ ਮੈਨੂੰ ਲੱਗਦਾ ਹੈ ਕਿ 18 ਤੋਂ 20 ਸਾਲ ਦੇ ਵਿੱਚ ਹੀ ਮੈਰਿਜ ਹੋ ਜਾਂਦੀ ਸੀਗੀ।
ਜੀ, ਜੀ, ਜੀ।
ਅੱਜ ਦੇ ਟਾਈਮ ਤੇ ਕੈਰੀਅਰ ਆਪਸ਼ਨ ਨੂੰ ਲੈ ਕੇ, ਟੈਕਨੋਲੋਜੀ ਨੂੰ ਲੈ ਕੇ ਉਹ ਸਾਨੂੰ 25 35 ਪੈ ਜਾਂਦੇ ਹੈਗੇ ਆ। ਇੱਥੋਂ ਤੱਕ ਦੇਖਿਆ ਗਿਆ ਹੈ ਕਿ ਉਹਨਾਂ ਨੂੰ ਉਹਨਾਂ ਦੀ ਮੈਰਿਜ ਤੋਂ ਪਹਿਲਾਂ ਹੀ ਉਹਨਾਂ ਨੂੰ ਕੁਝ ਪ੍ਰੋਬਲਮਸ, ਲਾਈਕ ਮੇਰੇ ਕੋਲ ਜਿਹੜੇ ਪੇਸ਼ੈਂਟ ਆਏ ਹੈ ਤੇ ਕਹਿੰਦੇ, "ਮੈਡਮ, ਸਾਡੀ ਮੈਰਿਜ ਹੋਈ, ਸਾਨੂੰ ਪਹਿਲੇ ਹੀ ਥਾਇਰਾਇਡ ਦੀ ਪ੍ਰੋਬਲਮ ਸੀਗੀ ਤੇ ਉਹਨਾਂ ਨੂੰ ਪੀਸੀਓਡੀ ਦੀ ਪ੍ਰੋਬਲਮ ਸੀਗੀ।" ਅੱਛਾ, ਜਦੋਂ ਥਾਇਰਾਇਡ ਦੀ ਪ੍ਰੋਬਲਮ ਹੈਗੀ ਆ ਜਾਂ ਪੀਸੀਓਡੀ ਦੀ ਹੈਗੀ ਜਾਂ ਐਂਡੋਮੈਟਰੀਓਮਾ ਹੋ ਚੁੱਕੀ, ਉਹਨਾਂ ਦਾ ਲਾਈਫ ਸਟਾਈਲ ਸਰ, ਉਹਨਾਂ ਨੇ ਚੰਗਾ ਖਾਣਾ ਪੀਣਾ ਨਹੀਂ, ਐਕਸਰਸਾਈਜ਼ ਕਰਨੀ ਨਹੀਂ, ਤੇ ਥਾਇਰਾਇਡ ਅੱਜ ਦੇ ਟਾਈਮ ਤੇ ਮੇਲ ਲਾਓ ਚਾਹੇ ਫੀਮੇਲ ਲਾਓ, ਬਹੁਤ ਹੀ ਜ਼ਿਆਦਾ ਕ੍ਰਿਟੀਕਲ ਹੋ ਗਿਆ ਥਾਇਰਾਇਡ ਹਰ ਇੱਕ ਨੂੰ ਹੋਣਾ। ਤੇ ਇੱਕ ਤਾਂ ਸਰ ਥਾਇਰਾਇਡ ਹੋ ਗਿਆ, ਉਸ ਤੋਂ ਬਾਅਦ ਪੇਸ਼ੈਂਟ ਕੀ ਕਰਦਾ ਹੈ? ਬਹੁਤ ਹੀ ਜਲਦੀ ਥਾਇਰਾਇਡ ਦੀਆਂ ਟੈਬਲੇਟਸ ਲੈਣੀਆਂ ਸ਼ੁਰੂ ਕਰ ਦਿੰਦਾ। ਸਰ, ਇਹ ਵੀ ਤੇ ਨਾਲ ਜਿਹੜੀਆਂ ਟੈਬਲੇਟ ਲੈ ਰਹੇ ਆ ਨਾ ਪੇਸ਼ੈਂਟ, ਉਹਨਾਂ ਨੂੰ ਇਹ ਵੀ ਪਤਾ ਆ ਕਿ ਥਾਇਰਾਇਡ ਦੀ ਟੈਬਲੇਟ ਲੈਣ ਦੇ ਨਾਲ, ਮੰਨ ਲਓ 25 mg ਲਈ ਫਿਰ 50 mg, ਉਹ ਬੀਪੀ ਵਾਲੇ ਪ੍ਰੋਬਲਮ ਤਰ੍ਹਾਂ, ਡਾਇਬੀਟੀਜ਼ ਤਰ੍ਹਾਂ ਇਹ ਵੱਧਦੀ ਜਾਣੀ ਹੈ। ਤੇ ਜੇ ਇਹਦੀ ਹੈਬਿਟ ਵੱਧਦੀ ਗਈ ਸਰ, ਸਭ ਤੋਂ ਪਹਿਲਾਂ ਫੀਮੇਲ ਦੇ ਪੀਰੀਅਡਸ ਹੀ ਘਟਦੇ ਹੈਗੇ ਆ।
ਥਾਇਰਾਇਡ ਦੀ ਗੋਲੀ ਨਾਲ।
ਥਾਇਰਾਇਡ ਦੇ ਕਾਰਨ ਉਹਨਾਂ ਨੂੰ ਪੀਰੀਅਡਸ ਉਹਨਾਂ ਦੇ ਘੱਟ ਹੋ ਜਾਂਦੇ ਹੈਗੇ, ਉਹਨਾਂ ਨੂੰ ਪੀਸੀਓਡੀ ਦੀ ਪ੍ਰੋਬਲਮਸ ਹੋ ਜਾਂਦੀ ਹੈ, ਕਿਉਂਕਿ ਨੋ ਡਾਊਟ ਸਰ, ਥਾਇਰਾਇਡ ਦੀ ਜਾਂ ਐਂਟੀ ਡਿਪਰੈਸੈਂਟ ਮੈਡੀਸਨ ਦੀ, ਐਂਗਜ਼ਾਇਟੀ ਦੀ, ਸਟ੍ਰੈਸ ਦੀ, ਕਿਸੇ ਵੀ ਮੈਡੀਸਨ ਨੂੰ ਅਸੀਂ ਐਲੋਪੈਥੀ ਡਿਪਾਰਟਮੈਂਟ ਤੋਂ ਲੈਂਦੇ ਆ ਤਾਂ ਉਹਦੇ ਸਾਈਡ ਇਫੈਕਟ ਸਭ ਤੋਂ ਪਹਿਲੇ ਰਿਪਰੋਡਕਟਿਵ ਸਿਸਟਮ ਨੂੰ ਹੀ ਪੈਂਦੇ ਆ। ਸੁਹਾਗੇ ਨੂੰ ਆਪਾਂ ਨੇ ਤਵੇ ਤੇ ਖਿੱਲ ਕਰਕੇ ਤੇ ਉਹਦੇ ਪਾਊਡਰ ਬਣਾ ਲੈਣਾ ਹੈ। ਹੁਣ ਤਾਂ ਤੁਸੀਂ ਸੋਚ ਰਹੇ ਹੋ ਤੇ ਮੈਨੂੰ ਪੁੱਛ ਰਹੇ ਹੋ ਵੀ ਕੀ ਹੈ। ਸਰ, ਪੁਰਾਣੇ ਟਾਈਮ ਤੇ ਤਾਂ ਇਹੀ ਪਤਾ ਹੁੰਦਾ ਸੀ ਵੀ ਰਸੋਈ 'ਚ ਸਾਡੇ ਆਹੀ ਚੀਜ਼ਾਂ ਤੇ ਆਹੀ ਸਾਡੀ ਦਵਾਈਆਂ। ਪੁੱਛਣ ਦੀ ਲੋੜ ਨਹੀਂ ਸੀ ਪੈਂਦੀ, ਪਤਾ ਸੀ ਵੀ ਸੁਹਾਗਾ ਪਿਆ, ਉਹਨੂੰ ਖਿੱਲ ਕਰੋ। ਤਾਂ ਐਸੇ ਟੰਕਨ ਭਸਮ।
ਇਹ ਕੀ ਕਰਦੀ ਹੈ?
ਟੰਕਨ ਭਸਮ ਦੇ ਸਰ ਬਹੁਤ ਜ਼ਿਆਦਾ ਫਾਇਦੇ, ਜਿਵੇਂ ਆਪਾਂ ਕਹਿ ਰਹੇ ਹਾਂ, ਹੁਣੇ ਹੀ ਗੱਲ ਕਰ ਰਹੇ ਹੈਗੇ ਆ ਕਿ ਪ੍ਰੈਗਨੈਂਸੀ ਫਸਟ ਟਾਈਮ ਤਾਂ ਈਜ਼ੀਲੀ ਹੋ ਜਾਂਦੀ ਹੈਗੀ ਹੈ ਔਰ ਸੈਕਿੰਡ ਟਾਈਮ ਬੱਚਾ ਨਹੀਂ ਠਹਿਰਦਾ ਹੈਗਾ। ਸਰ, ਜੇ ਅਸੀਂ ਟੰਕਨ ਭਸਮ ਦੀ ਗੱਲ ਕਰੀਏ, ਸੁਹਾਗੇ ਦੀ ਗੱਲ ਕਰੀਏ, ਜਿਹੜਾ ਕਿ ਹਰ ਇੱਕ ਘਰ ਦੇ ਵਿੱਚ ਅੱਜ ਦੇ ਟਾਈਮ ਤੇ ਹੋਣਾ ਚਾਹੀਦਾ ਹੈ, ਇਹਦੇ ਵਿੱਚ sir boric acid plus sodium mix ਹੁੰਦਾ ਹੈ, ਜਿਹਦੇ ਬਹੁਤ ਜ਼ਿਆਦਾ ਫਾਇਦੇ ਹੈ। ਇਸ ਨੇ ਸਰ ਪ੍ਰੋਪਰ ਓਵੂਲੇਸ਼ਨ ਵੀ ਸੈੱਟ ਕਰਨਾ ਹੈ। ਸਰ, ਜਿਵੇਂ ਕਿ ਦੇਖੋ, ਅਸੀਂ ਮੇਲ ਔਰ ਫੀਮੇਲ ਹੁਣ ਦੋਨਾਂ ਨੂੰ ਬਹੁਤ ਸ਼ਾਰਟਲੀ ਤਰੀਕੇ ਨਾਲ ਲਵਾਂਗੇ ਸਰ। ਹੁਣੇ ਅਸੀਂ ਫੀਮੇਲ ਦੀ ਡਿਸਕਸ਼ਨ ਕੀਤੀ ਥਾਇਰਾਇਡ ਪ੍ਰੋਬਲਮ, ਤੇ ਜੇ ਅਸੀਂ ਮੇਲ ਵੱਲ ਵੀ ਗੱਲ ਕਰੀਏ ਸਰ, ਫੀਮੇਲ ਦੀ ਤਾਂ ਮੈਂ ਹੁਣੇ ਗੱਲ ਕੀਤੀ ਸੀ ਕਿ ਉਹਨਾਂ ਨੂੰ ਐਬਡੋਮਨ ਤੇ ਪੇਟ ਤੇ ਚਰਬੀ ਜ਼ਿਆਦਾ ਹੋ ਜਾਂਦੀ ਹੈਗੀ ਹੈ, ਜਦਕਿ ਫਸਟ ਬੱਚੇ ਵਾਰੀ ਉਹਨਾਂ ਦਾ ਪੇਟ ਇੰਨਾ ਹੁੰਦਾ ਨਹੀਂ ਹੈਗਾ। ਤੇ ਜਿਹੜਾ ਉਹਨਾਂ ਦਾ ਯੂਟਰਸ ਪਾਰਟ ਹੈ ਸਰ, ਉਹ ਵੀ ਸਰਵਿਕਸ ਉਹਨਾਂ ਦੀ ਥੋੜਾ ਵਾਈਡ ਹੋ ਜਾਂਦੀ ਹੈਗੀ, ਲੂਜ਼ ਹੋ ਜਾਂਦੀ ਹੈ, ਜਿਹਦੇ ਕਰਕੇ ਮਿਸਕੈਰੇਜ ਵੀ ਹੋ ਜਾਂਦਾ, ਕਿਉਂਕਿ ਬੇਬੀ ਉੱਥੇ ਲੌਂਗ ਟਾਈਮ ਲਈ ਐਮਬ੍ਰਿਓ ਰਹਿ ਨਹੀਂ ਸਕਦਾਗਾ ਤੇ ਜਾਂ ਉਹਨਾਂ ਨੂੰ ਕੰਸੈਪਸ਼ਨ ਹੁੰਦੀ ਨਹੀਂ, ਕਿਉਂਕਿ ਜਦੋਂ ਕਨਸੀਵ ਹੁੰਦਾ ਹੈਗਾ ਤਾਂ ਉਹਨਾਂ ਦਾ ਉਦਾਂ ਹੀ ਬਲੱਡ ਫਲੋ ਹੋ ਜਾਂਦਾ, ਨਾ ਹੀ ਓਵੂਲੇਸ਼ਨ ਹੋ ਪਾਉਂਦਾ ਤੇ ਨਾ ਹੀ ਉਹਨਾਂ ਨੂੰ ਇੰਪਲਾਂਟੇਸ਼ਨ ਹੋ ਪਾਉਂਦਾ। ਹੁਣ ਅਸੀਂ ਜੇ ਗੱਲ ਕਰੀਏ ਸਰ ਮੇਲ ਦੀ, ਤਾਂ ਆਪਾਂ ਨੂੰ ਪਤਾ ਹੈ ਕਿ ਅੱਜ ਦੇ ਟਾਈਮ ਤੇ ਅਸੀਂ ਡਾਇਬੀਟੀਜ਼ ਦੀ, ਬੀਪੀ ਦੀ, ਥਾਇਰਾਇਡ ਦੀ, ਇਹਨਾਂ ਪ੍ਰੋਬਲਮਸ ਦੀ ਗੱਲ ਕਰੀਏ ਤਾਂ ਮੇਲ ਬਹੁਤ ਜ਼ਿਆਦਾ ਸਾਡੇ ਕੋਲ ਜਿਹੜੀਆਂ ਪ੍ਰੈਗਨੈਂਸੀ ਕਨਸੈਪਸ਼ਨ ਲਈ ਪੇਸ਼ੈਂਟ ਆਉਂਦੇ ਹੈਗੇ ਆ, ਉਹਨਾਂ ਵਿੱਚੋਂ ਮੇਲ ਡਾਇਬੀਟੀਜ਼ ਦੀ ਮੈਡੀਸਨ ਲੈ ਰਿਹਾ ਹੁੰਦਾ ਤੇ ਜੇ ਡਾਇਬੀਟੀਜ਼ ਦੀ ਮੈਡੀਸਨ ਲੈ ਰਹੇ ਆ ਸਰ, ਉਹਨਾਂ ਦੇ ਸਪਰਮ ਕਾਊਂਟ, ਐਕਟਿਵ ਮੋਟਿਲਿਟੀ ਬਹੁਤ ਘਟ ਜਾਂਦੀ ਹੈ। ਸਭ ਤੋਂ ਵੱਡੀ ਗੱਲ ਸਰ, ਉਹਨਾਂ ਦੇ ਪਸ ਸੈਲਸ ਇਨਕਰੀਜ਼ ਹੋ ਜਾਂਦੇ ਆ। ਅਸੀਂ ਐਗਜ਼ਾਮਪਲ ਲਈਏ ਸਰ, ਅਗਰ ਆਪਾਂ ਕਿਲੋ ਇੱਕ ਵਧੀਆ ਵਾਲੇ ਐਪਲ ਲਏ ਹੈ, ਉਹਦੇ ਵਿੱਚ ਇੱਕ ਐਪਲ ਆਪਾਂ ਰੋਟਨ ਰੱਖ ਦਿੱਤਾ, ਗਲਿਆ ਸੜਿਆ ਰੋਟਨ ਐਪਲ ਆਪਾਂ ਇੱਕ ਰੱਖ ਦਿੱਤਾ ਸਰ, ਉਹ ਕਿੰਨਾ ਟਾਈਮ ਲਾਏਗਾ ਦੂਜੇ ਐਪਲ ਨੂੰ ਰੋਟਨ ਕਰਨ ਲਈ?
ਬਹੁਤ ਛੇਤੀ।
ਬਹੁਤ ਛੇਤੀ ਸਰ। ਹੁਣ ਤੁਸੀਂ ਆਪ ਕਿਹਾ ਬਹੁਤ ਛੇਤੀ। ਸਿਮਿਲਰਲੀ ਅਗਰ ਉਹਨਾਂ ਦੇ ਐਕਟਿਵ ਸੈਲਸ ਅੱਛੇ ਵੀ ਹੈਗੇ ਆ, ਪਰ ਉਹਨਾਂ ਦੇ ਪਸ ਸੈਲਸ ਉਹਨਾਂ ਦੇ ਖਾਣ ਪੀਣ, ਡਾਇਬੀਟੀਜ਼ ਦੀ ਮੈਡੀਸਿਨਸ, ਬੀਪੀ ਦੀ ਮੈਡੀਸਨ, ਡਿਪਰੈਸ਼ਨ ਦੀ ਮੈਡੀਸਨ ਦੇ ਕਾਰਨ ਉਹਨਾਂ ਦੇ ਪਸ ਸੈਲਸ ਜੇ 4 ਤੋਂ 5 ਜਾਂ 3 ਤੋਂ 4 ਵੀ ਹੈਗੇ ਆ ਨਾ ਸਰ, ਉਹਨਾਂ ਨੂੰ ਪ੍ਰੈਗਨੈਂਸੀ ਕਨਸੀਵ ਨਹੀਂ ਹੁੰਦੀ, ਕਿਉਂਕਿ ਉਹਨਾਂ ਦਾ ਜਿਹੜਾ ਸਪਰਮ ਹੈ ਉਹ ਇੰਨਾ ਮੋਟਾਈਲ ਚ ਨਹੀਂ ਹੁੰਦਾਗਾ।
ਹੂੰ ਹੂੰ ਹੂੰ। ਅੱਛਾ, ਥਾਇਰਾਇਡ ਕਰਕੇ ਵੀ ਪ੍ਰੋਬਲਮ ਆ ਸਕਦੀ ਹੈ ਬੰਦਿਆਂ ਨੂੰ? ਬੰਦਿਆਂ 'ਚ ਵੀ ਬੜਾ ਥਾਇਰਾਇਡ ਹੈ ਜੀ।
ਸਰ, ਥਾਇਰਾਇਡ ਦੇ ਕਾਰਨ ਉਹਨਾਂ ਦੇ ਪਸ ਸੈਲਸ ਇਨਕਰੀਜ਼ ਹੋਣਗੇ, ਐਕਟਿਵ ਹੋਣਾ ਨਹੀਂ। ਜੇ ਐਕਟਿਵ ਸੈਲਸ ਉਹਨਾਂ ਦੇ 60 ਅਬਵ ਨਹੀਂ ਹੈਗੇ ਤਾਂ ਸਰ ਬਹੁਤ ਮੁਸ਼ਕਿਲ ਹੈ ਕਨਸੀਵ।
ਤਾਂ ਫਿਰ ਇਹ ਕੀ ਚੀਜ਼ ਹੈ ਜੀ?
ਸਰ, ਇਹ ਹੈਗੀ ਹੈ ਸਰ, ਇਹ ਹੈਗੀ ਸ਼ਤਾਵਰ। ਤੁਸੀਂ ਜਿਵੇਂ ਮੇਲ ਔਰ ਫੀਮੇਲ ਦੋਨਾਂ ਦੀ ਗੱਲ ਕੀਤੀ।
ਜੀ, ਜੀ, ਜੀ।
ਸ਼ਤਾਵਰ, ਇਸ ਨੂੰ ਸਰ ਸ਼ਤਮੂਲੀ ਕਿਹਾ ਜਾਂਦਾ ਹੈ। ਸ਼ਤਮੂਲੀ ਮਤਲਬ ਸ਼ਤ ਸਮਝ ਗਏ ਤੁਸੀਂ 100 ਹਨਾ, ਮੂਲ ਮਤਲਬ ਇਹਦੇ ਜਿਹੜੇ ਰੂਟਸ ਹੈ ਸਰ, ਇਹਦੀਆਂ 100 ਤੋਂ ਵੱਧ ਰੂਟਸ ਹੁੰਦੀਆਂ। ਜੇ ਇਹਦੀਆਂ 100 ਤੋਂ ਵੱਧ ਰੂਟਸ ਹੈ ਨਾ, ਤੇ ਜੇ 100 ਬਿਮਾਰੀਆਂ ਹੈ ਤੇ 100 ਰਾਹਤ ਵੀ ਇਹ ਜੜ ਦਿੰਦੀ ਹੈ ਸ਼ਤਮੂਲੀ। ਸਰ।
ਇੰਨੀ ਕੁ ਬੂਟੀ ਜੀ?
ਸਰ, ਇਹ ਬੂਟੀ ਮਤਲਬ ਕਹਿਣ ਦਾ ਕਿ ਆਪਾਂ ਗੱਲ ਕਰੀਏ ਕਿ ਜਦੋਂ ਬੱਚਾ ਜਨਮ ਲੈਂਦਾ ਹੈ, ਉਹ ਕਿਹਦੇ ਆਸਰੇ ਰਹਿੰਦਾ? ਬੇਬੀ ਫੀਡ ਦੇ ਆਸਰੇ, ਠੀਕ ਹੈ ਜੀ। ਸਰ, ਸ਼ਤਾਵਰ ਨੇ ਬੇਬੀ ਫੀਡ ਤੋਂ ਲੈ ਕੇ, ਮਤਲਬ ਬੱਚਾ ਜਦੋਂ ਜੰਮਿਆ ਉਦੋਂ ਤੋਂ ਲੈ ਕੇ ਟਿਲ ਡੈਥ, ਮਤਲਬ ਕਹਿਣ ਦਾ ਭਾਵ ਇਹ ਹੈ ਕਿ ਉੱਪਰੋਂ ਸਿਰੇ ਤੱਕ, ਮਤਲਬ ਬ੍ਰੇਨ ਤੋਂ ਲੈ ਕੇ ਪੈਰਾਂ ਤੱਕ ਇਹਦੇ, ਹਾਂ, ਸਿਰ ਦੇ ਵਾਲ ਤੋਂ ਲੈ ਕੇ ਸਰ ਦੇ ਪੈਰ ਤੱਕ ਸਾਡੇ, ਇਹਦਾ ਮਤਲਬ ਮੈਂ ਹੁਣੇ 100 ਬਿਮਾਰੀਆਂ ਕਹੀਆਂ ਕਿ 100 ਬਿਮਾਰੀਆਂ ਦਾ ਹੱਲ ਆ।
ਸਿਰ ਦੇ ਵਾਲਾਂ ਤੋਂ ਲੈ ਕੇ।
ਹੁਣ ਬਿਮਾਰੀ ਜਿਵੇਂ ਤੁਸੀਂ ਮੇਲ ਔਰ ਫੀਮੇਲ ਦੀ ਗੱਲ ਕੀਤੀ ਸਰ, ਕੋਈ ਵੀ ਲਾ ਲਓ, ਅਸੀਂ ਸਭ ਤੋਂ ਪਹਿਲੇ ਬ੍ਰੇਨ ਦੀ ਗੱਲ ਕਰਦੇ ਹਾਂ। ਮੰਨ ਲਓ ਦਿਮਾਗੀ ਸਰ, ਅੱਜ ਦੇ ਟਾਈਮ ਤੇ ਹੁੰਦਾ ਕੀ ਹੈ ਕਿ ਕਨਸੈਂਟਰੇਸ਼ਨ ਨਹੀਂ ਬਣ ਪਾਉਂਦੀ, ਉਹਨਾਂ ਦੇ ਲਰਨਿੰਗ ਐਬਿਲਿਟੀ, ਰੀਕਾਲ ਬਹੁਤ ਛੇਤੀ ਭੁੱਲਦੇ ਆ। ਇੱਥੋਂ ਤੱਕ ਹੀ ਦੇਖਿਆ ਗਿਆ ਹੈ ਕਿ ਜਦੋਂ ਕਨਸੈਪਸ਼ਨ ਨਹੀਂ ਹੁੰਦੀ, ਮੇਲ ਔਰ ਫੀਮੇਲ ਦੋਨਾਂ ਦਾ ਸੁਭਾਅ ਚਿੜਚਿੜਾ ਰਹਿਣਾ ਸ਼ੁਰੂ ਹੋ ਜਾਂਦਾ ਹੈ।
ਉਹ ਕਈ ਵਾਰ ਥਾਇਰਾਇਡ ਕਰਕੇ ਵੀ ਹੁੰਦਾ ਜੀ?
ਥਾਇਰਾਇਡ ਕਰਕੇ ਹੀ ਸਰ ਇਹ ਦਿੱਕਤ ਆਉਂਦੀ ਹੈਗੀ ਹੈ। ਜਿਵੇਂ ਅਸੀਂ ਇਹ ਹੁਣ ਮੈਡੀਸਿਨ ਦੱਸ ਰਹੇ ਹਾਂ, ਜੇ ਥਾਇਰਾਇਡ ਦੀ ਪ੍ਰੋਬਲਮ ਹੈਗੀ ਹੈ ਤਾਂ ਉਹਨਾਂ ਨੇ ਇਹ ਟੈਬਲੇਟ ਲੈ ਲੈਣੀ ਆ। ਸਰ, ਐਲੋਪੈਥੀ ਲਵਾਂਗੇ ਔਰ ਸਾਨੂੰ ਪਤਾ ਹੈ ਕਿ ਜਿਹੜੇ ਪੇਸ਼ੈਂਟ ਮੇਰੇ ਦੇਖ ਰਹੇ ਆ ਵੀਡੀਓਜ਼, ਉਹਨਾਂ ਨੂੰ ਪਤਾ ਹੈ ਕਿ 25 mg ਤੋਂ 50, 50 ਤੋਂ 100, 100 ਤੋਂ 125 mg ਹੋਣਾ ਆਬਵੀਅਸ ਹੈ। ਪਰ ਅਸੀਂ ਅਗਰ ਸਾਡੇ ਕੋਲ ਪੇਸ਼ੈਂਟ ਬਿਗਨਿੰਗ ਜਾਂ ਇਨੀਸ਼ੀਅਲ ਸਟੇਜ ਤੇ ਆ ਜਾਂਦਾ ਹੈ ਤੇ ਇਹ ਥਾਇਰਾਇਡ ਦੀ medicine sir at least 3 to 4 month ਲਏਗੀ, ਉਹਨਾਂ ਦਾ ਥਾਇਰਾਇਡ ਸਾਰਾ ਕਵਰ ਹੋ ਜਾਏਗਾ। ਤੀਜੇ ਦਿਨ ਉਹ ਸੌਂਫ ਲੈਣਾ ਸ਼ੁਰੂ ਕਰ ਦੇਣ ਸਰ, ਰਾਤ ਨੂੰ ਸੌਕ ਕਰਕੇ ਰੱਖਣ ਇਸ ਨੂੰ ਇੱਕ ਚਮਚ ਤੇ ਨਾਲ ਉਹ ਥੋੜੀ ਜਿਹੀ ਮਿਸ਼ਰੀ ਪਾ ਲੈਣ। ਸਵੇਰੇ ਉੱਠ ਕੇ ਉਹਨਾਂ ਨੇ ਬਿਨਾਂ ਉਬਾਲੇ ਇਦਾਂ ਹੀ ਪੀ ਲੈਣਾ।
ਠੀਕ ਹੈ।
ਸਰ, ਇਹ ਮਹੀਨੇ ਦੇ 10 12 ਦਿਨ ਪੀਤਾ ਮੀਨਸ ਔਰ 10-12 ਦਿਨ ਵੀ ਪੀਤਾ ਔਰ ਓਵੂਲੇਸ਼ਨ ਤੋਂ ਬਾਅਦ, ਜਦੋਂ ਓਵੂਲੇਸ਼ਨ ਹੋ ਗਿਆ, ਉਸ ਤੋਂ ਬਾਅਦ 10 ਕੁ ਦਿਨ ਲੈ ਲੈਣ ਸਰ, ਪਤਾ ਹੀ ਨਹੀਂ ਲੱਗਣਾ ਕਿ ਇੰਪਲਾਂਟੇਸ਼ਨ ਕਦੋਂ ਹੋ ਜਾਣਾ ਹੈਗਾ।
ਅੱਛਾ ਜੀ, ਐਡਾ ਮਤਲਬ ਘੈਂਟ ਨੁਸਖਾ ਹੈ।
ਸਰ, ਮੈਂ ਖੁਦ ਨਹੀਂ ਕਹਿ ਰਹੀ, ਇਹ ਮੇਰੇ ਪੇਸ਼ੈਂਟ ਕਹਿੰਦੇ ਹੈਗੇ ਆ ਜਿਨ੍ਹਾਂ ਨੂੰ ਬਹੁਤ ਬਹੁਤ ਪ੍ਰੋਬਲਮਸ। ਸਰ, ਪ੍ਰੈਗਨੈਂਟ ਜੇ ਪੇਸ਼ੈਂਟ ਦੀ ਗੱਲ ਕਰੀਏ ਤੇ ਸਰ, ਤੁਹਾਨੂੰ ਪਤਾ ਅੱਜ ਦੇ ਟਾਈਮ ਤੇ ਪੀਰੀਅਡਸ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈ ਫੀਮੇਲਸ ਨੂੰ, ਬਹੁਤ ਜ਼ਿਆਦਾ। ਮੈਡੀਸਨ ਲੈਂਦੇ ਆ ਤੇ ਪੀਰੀਅਡਸ ਆਉਂਦੇ ਆ। ਜਿਹੜੀਆਂ ਟੱਚ ਵੁੱਡ, ਮੈਨੂੰ ਹੁਣੇ ਮੇਰੇ ਮਾਈਂਡ 'ਚ ਇੱਕ ਗੱਲ ਆ ਰਹੀ ਹੈਗੀ ਹੈ ਕਿ ਸੁਭਾਗਿਆ ਮੈਡੀਸਨ ਅਸੀਂ ਰੀਪਰੋਡਕਟਿਵ ਸਿਸਟਮ ਲਈ ਦੱਸੀ ਹੋਈ ਹੈਗੀ ਹੈ। ਸੁਭਾਗਿਆ ਮੈਡੀਸਨ ਦੀ ਵਿੱਚ ਦੀ ਗੱਲ ਆ ਗਈ ਤੇ ਮੇਰੇ ਇੱਕ ਪੇਸ਼ੈਂਟ ਨੂੰ ਸਰ, ਮੇਰੇ ਹੱਥ ਸੀਗਾ, ਉਹ ਸਾਡੇ ਕਲੋਜ਼ ਸੀਗੇ, ਮੈਂ ਉਸ ਨੂੰ ਦੋ ਕੈਪਸੂਲ ਚੋਂ ਕੱਢ ਕੇ ਦੇਤੇ, ਕਿਉਂਕਿ ਇਹਦੀ ਕਾਸਟ ਬਹੁਤ ਪੈਂਦੀ ਹੈ ਸਰ। ਅਸੀਂ ਫ੍ਰੀ ਆਫ ਕਾਸਟ ਪ੍ਰਸ਼ਾਦ ਤਰ੍ਹਾਂ ਤੇ ਵੰਡ ਨਹੀਂ ਸਕਦੇ ਹੈਗੇ ਸਰ, ਠੀਕ ਹੈ ਜੀ। ਤੇ ਇਹ ਦੋ ਕੈਪਸੂਲ ਕੱਢ ਕੇ ਦਿੱਤੇ ਸਰ, ਉਹ ਲੇਡੀ ਮੈਨੂੰ ਕਹਿੰਦੀ ਥੋੜੇ ਦਿਨਾਂ ਬਾਅਦ, ਮੈਨੂੰ 2 ਸਾਲ ਹੋ ਗਏ ਸੀ ਪੀਰੀਅਡ ਨਹੀਂ ਆਏ ਸੀਗੇ ਤੇ ਮੈਨੂੰ ਦੋ ਕੈਪਸੂਲ ਲੈਣ ਦੇ ਨਾਲ ਹੀ ਪੀਰੀਅਡਸ ਆ ਗਏ, ਪੀਰੀਅਡਸ ਆ ਗਏ।
ਇਸ ਤਰ੍ਹਾਂ ਦਾ ਕੀ ਕਰਦਾ ਜੀ?
ਸਰ, ਇੱਥੋਂ ਤੱਕ ਕਿ ਇਹਦੇ 'ਚ ਇੰਨੀ ਪਾਵਰ ਹੈ ਸਰ, ਮੇਰੇ ਕੋਲ ਮੈਡੀਸਿਨ ਜਿਹੜੇ ਲਿਜਾਂਦੇ ਆ ਨਾ, ਮੈਂ ਤੁਹਾਨੂੰ ਦੋ ਐਗਜ਼ਾਮਪਲ ਹੋਰ ਦੱਸ ਦਿੰਨੀ ਹੈਗੀ ਆ। ਲੇਡੀ ਆਈਵੀਐਫ ਡੇਟ ਲਈ ਹੋਈ ਸੀ, 10-11 ਸਾਲ ਤੋਂ ਉਸਨੂੰ ਪ੍ਰੈਗਨੈਂਸੀ ਕਨਸੀਵ ਨਹੀਂ ਹੋ ਰਹੀ ਸੀਗੀ। ਤੇ ਉਸਨੇ ਸਰ ਇਹ ਸਾਡੇ ਕੋਲ ਇੱਕ ਲੈ ਗਏ ਪੀਲ ਤੇ 15 ਦਿਨ ਹੀ ਲਈ ਹੈ ਸਰ ਉਸਨੇ। 15 ਦਿਨ ਬਾਅਦ ਉਹ ਲੇਡੀ ਕਹਿ ਰਹੀ ਕਿ ਮੈਮ, ਪ੍ਰੈਗਨੈਂਸੀ ਕਨਸੀਵ ਹੋ ਗਈ, ਬਾਕੀ ਕੈਪਸੂਲ ਤਾਂ ਮੇਰੇ ਪਏ ਆ, ਵਾਪਸ ਕਰ ਲੋਗੇ? ਸਰ, ਇਦਾਂ ਇਦਾਂ ਦੇ ਕੇਸ ਹੈਗੇ ਆ।
ਜੀ, ਜੀ,
ਤੇ ਸਰ, ਜਿਹੜੀ ਸੁਭਾਗਿਆ ਮੈਡੀਸਿਨ ਹੈਗੀ ਹੈ, ਮੈਂ ਲਾਸਟ ਟਾਈਮ ਹੀ ਦੱਸਿਆ ਸੀਗਾ, ਇਹ ਫਸਟ ਮੰਥ ਤੋਂ ਲੈ ਕੇ 8th month ਤੱਕ ਯੂਜ਼ ਕੀਤੀ ਜਾ ਸਕਦੀ ਹੈ। ਇਹ ਲੈਂਦਿਆਂ ਉਹਨਾਂ ਨੂੰ ਕਿਸੇ ਫੋਲਿਕ ਐਸਿਡ ਦੀ, ਕਿਸੇ ਹੋਰ ਵਿਟਾਮਿਨ ਮਿਨਰਲਸ ਦੀ, ਕਿਸੇ ਚੀਜ਼ ਦੀ ਜ਼ਰੂਰਤ ਨਹੀਂ। ਉਹ ਕੱਲਾ ਇਹੀ ਲੈ ਲੈਣ ਤੇ ਆਪਣੀ ਇੱਕ ਹੈਲਦੀ ਡਾਈਟ ਲੈ ਲੈਣ।
ਕੋਈ
ਸਰ, ਹੁਣੇ ਆਪਾਂ ਨੇ, ਮੈਂ ਤੁਹਾਨੂੰ ਓਵਰਆਲ ਸ਼ਤਾਵਰ ਦੀ ਗੱਲ ਕੀਤੀ ਸੀਗੀ ਸਰ। ਇਹ ਸ਼ਤਾਵਰ ਉਹਨਾਂ ਕਰੋ ਤਾਂ ਉਹ ਉਦਾਂ ਹੀ ਪਾਊਡਰ ਬਣਾ ਕੇ ਘਰ ਲੈ ਲੈਂਦੇ ਤਾਂ ਬਹੁਤ ਵਧੀਆ ਹੈ ਸਰ। ਇਹ ਸ਼ਤਾਵਰ ਤੋਂ ਹੀ ਤਿਆਰ ਕੀਤਾ ਗਿਆ ਸੋਮਿਆ ਘਿਓ ਹੈ ਸਰ। ਸੋਮਿਆ ਘਿਓ ਸਰ। ਸਰ, ਇਹਦੇ ਗੁਣ ਮੈਂ ਨਹੀਂ ਦੱਸ ਸਕਦੀ ਸਰ, ਮਤਲਬ I don't have any words to utter the formulation. ਮਤਲਬ ਮੇਰੇ ਕੋਲ ਸ਼ਬਦ ਹੀ ਨਹੀਂ ਹੈ ਕਿ ਸੋਮਿਆ ਘਿਓ ਦਾ ਇੰਨਾ ਜ਼ਿਆਦਾ ਬੈਨੀਫਿਟ।
ਘਿਓ ਹੈ ਜੀ, ਘਿਓ?
ਸਰ, ਇਹ ਸ਼ਤਾਵਰ ਤੋਂ ਤਿਆਰ ਹੋਇਆ। ਇਹਦੇ ਸ਼ਤਾਵਰੀ ਤੇ ਹੋਰ ਬਹੁਤ ਸਾਰੀਆਂ ਹਰਬਲਸ ਪਾ ਕੇ ਅਸੀਂ ਸਰ, ਇਹ ਹੁਣੇ ਜਿਹੜੀਆਂ 100 ਬਿਮਾਰੀਆਂ ਦੀ ਗੱਲ ਹੋਈ, ਜੇ ਤੁਸੀਂ ਕਹਿ ਰਹੇ ਹੋ ਨਾ ਮੇਲ ਔਰ ਫੀਮੇਲ, ਇਹ ਲੈਣਾ ਵੀ ਬਹੁਤ ਸੌਖਾ ਹੈ ਸਰ ਔਰ ਟੇਸਟ ਵਿੱਚ ਹੀ ਬਹੁਤ ਅੱਛਾ ਹੈ।
ਕੀ ਕਰਦਾ ਜੀ? ਲੈਣਾ ਜੀ?
ਸਰ, ਇਸ ਨੂੰ ਦੁੱਧ ਦੇ ਵਿੱਚ ਇੱਕ ਚਮਚ ਪਾ ਕੇ ਰਾਤ ਨੂੰ ਪੀ ਲੈਣਾ ਹੈ ਸਰ। ਬ੍ਰੇਨ ਤੋਂ ਲੈ ਕੇ, ਹੁਣ ਮੈਂ ਤੁਹਾਨੂੰ ਥੋੜਾ ਜਿਹਾ ਅਗਰ ਐਕਸਪਲੇਨ ਕਰਾਂ, ਤੁਹਾਨੂੰ ਥੋੜਾ ਜਿਹਾ ਮੈਂ ਸ਼ਾਰਟਲੀ ਸੋਮਿਆ ਦੇ ਫਾਇਦੇ ਦੱਸਦੀ ਹਾਂ ਇਸ ਘਿਓ ਦੇ।
ਜੀ, ਜੀ, ਜੀ।
ਸਰ, ਅਗਰ ਕੋਈ ਬ੍ਰੇਨ ਦੀ ਦਿੱਕਤ ਹੈ ਤਾਂ ਫਾਇਦਾ ਸਰ, ਅਗਰ ਕੋਈ ਆਈਜ਼ ਦੀ ਪ੍ਰੋਬਲਮ ਹੈਗੀ ਹੈ ਹਨਾ, ਆਈ ਟੌਨਿਕ, ਇਹ ਬਹੁਤ ਅੱਛਾ ਆਈ ਟੌਨਿਕ ਹੈ ਬੱਚਿਆਂ ਦੀ, ਵੱਡਿਆਂ ਦੀ, ਬਜ਼ੁਰਗਾਂ ਦੀ। ਮੰਨ ਲਓ ਉਹਨਾਂ ਨੂੰ ਆਈਸਾਈਟ ਦੀ ਪ੍ਰੋਬਲਮ ਹੈਗੀ ਹੈ ਤਾਂ ਉਹ ਇਹਨੂੰ ਯੂਜ਼ ਕਰਨ ਸਰ, ਉਹਨਾਂ ਦਾ ਜਿਹੜਾ ਨੰਬਰ ਹੈ ਨਾ, ਜਿਹੜਾ ਦਿਨ ਬ ਦਿਨ ਵੱਧਦਾ ਜਾ ਰਿਹਾ, ਉਹ ਸਟੇਬਲ ਹੋ ਜਾਏਗਾ। ਉਸ ਤੋਂ ਬਾਅਦ ਗੱਲ ਕਰੀਏ ਸਰ ਈਅਰਸ ਦੀ, ਹੁਣ ਅਸੀਂ ਗੱਲ ਕੀਤੀ ਸੀ ਇਨਫੈਕਸ਼ਨ ਤੇ। ਇਨਫੈਕਸ਼ਨ ਭਾਵੇਂ ਰੀਪਰੋਡਕਟਿਵ ਸਿਸਟਮ ਦੇ ਵਿੱਚ ਹੈਗੀ ਹੈ, ਯੂਟੀਆਈ ਇਨਫੈਕਸ਼ਨ ਹੈਗੀ ਹੈ, ਭਾਵੇਂ ਕੰਨ ਦੇ ਵਿੱਚ ਇਨਫੈਕਸ਼ਨ ਹੈਗੀ ਹੈ, ਭਾਵੇਂ ਕਿਤੇ ਵੀ ਬਾਡੀ ਦੇ ਪਾਰਟ 'ਚ ਇਨਫੈਕਸ਼ਨ ਹੈ, ਤਾਂ ਇਹ ਈਅਰ ਨੂੰ ਜਾਂ ਕਿਸੇ ਵੀ ਤਰ੍ਹਾਂ ਦੀ ਹੋਰ ਯੂਟੀਆਈ ਇਨਫੈਕਸ਼ਨ ਨੂੰ ਵੀ ਸੋਮਿਆ ਘਿਓ ਨੇ ਕਵਰ ਕਰ ਦੇਣਾ। ਉਸ ਤੋਂ ਬਾਅਦ ਸਰ ਗੱਲ ਕਰੀਏ ਤੇ ਪਾਈਲਸ ਦੀ ਜਾਂ ਡਾਈਜੈਸ਼ਨ ਸਿਸਟਮ ਦੀ।
ਆਈਜ਼, ਈਅਰ ਤੋਂ ਬਾਅਦ ਸਾਡਾ ਡਾਈਜੈਸ਼ਨ ਸਿਸਟਮ ਆ ਜਾਂਦਾ, ਸਾਡਾ ਹਾਰਟ ਆ ਜਾਂਦਾ ਹੈ। ਹਾਰਟ ਦੀ ਗੱਲ ਕਰੀਏ ਸਰ, ਇਹਨੇ ਕਾਰਡੀਅਕ ਨੂੰ, ਆਪਣੀ ਆਰਟਰੀਜ਼ ਨੂੰ, ਇਹਨਾਂ ਨੂੰ ਬਹੁਤ ਅੱਛਾ ਕਰ ਦੇਣਾ ਹੈ। ਉਹਨਾਂ ਦੀ ਜਿਹੜੀ ਲੁਬਰੀਕੇਸ਼ਨ ਹੈਗੀ ਹੈ, ਉਹ ਸਟਿਮੂਲੇਟ ਕਰ ਦੇਣੀ ਹੈ। ਜੇ ਅਸੀਂ ਐਬਡੋਮਨ ਦੀ ਗੱਲ ਕਰੀਏ, ਡਾਈਜੈਸ਼ਨ ਪਾਰਟ ਅਗਰ ਕਿਸੇ ਦਾ ਵੀਕ ਹੈ, ਬਾਰ-ਬਾਰ ਸੰਗ੍ਰਹਿਣੀ ਹੋ ਜਾਂਦੀ ਹੈ, ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੁੰਦੀ ਹੈ, ਕਨਸਟੀਪੇਸ਼ਨ ਰਹਿੰਦੀ ਹੈ, ਉਹਨਾਂ ਨੂੰ ਭੁੱਖ ਨਹੀਂ ਲੱਗਦੀ ਸਰ, ਅਸੀਂ ਉਹਨਾਂ ਨੂੰ ਵੀ ਇਹ ਸੋਮਿਆ ਘਿਓ ਅਸੀਂ ਰਿਕਮੈਂਡ ਕਰ ਦਿੰਨੇ ਹੈਗੇ ਆ। ਉਸ ਤੋਂ ਬਾਅਦ ਅਸੀਂ ਗੱਲ ਕੀਤੀ ਪਾਇਲਸ ਦੀ। ਹੁਣ ਤੁਸੀਂ ਗੱਲ ਕੀਤੀ ਸੀਗੀ ਕਿ ਡਾਇਬਟੀਜ਼, ਬੀਪੀ ਜਾਂ ਉਹਨਾਂ ਨੂੰ ਸਟ੍ਰੈਸ ਰਹਿੰਦੀ ਹੈ, ਇਹ ਰਾਤ ਨੂੰ ਪੀ ਕੇ ਸੋ ਜਾਣ ਸਰ, ਉਹਨਾਂ ਨੂੰ ਸਾਊਂਡ ਸਲੀਪ ਆਣੀ ਹੈਗੀ ਹੈ। ਤੇ ਜੇ ਅਸੀਂ ਹੁਣ ਗੱਲ ਕਰੀਏ ਤੇ ਇਹਦੇ ਵਿੱਚ ਇਹਨੂੰ ਆਪਾਂ ਓਵਰਆਲ ਨਾਮ ਦੇ ਸਕਦੇ ਹਾਂ ਕੁਈਨ ਆਫ ਹੈਲਥ। ਓਵਰਆਲ ਨਾਮ ਇਸ ਨੂੰ ਮੈਂ ਦੇ ਸਕਦੀ ਹਾਂ ਕੁਈਨ ਆਫ ਹੈਲਥ ਸਰ, ਭਾਵੇਂ ਮੇਲ ਹੈ ਤੇ ਭਾਵੇਂ ਫੀਮੇਲ ਹੈ।
ਸਿਹਤ ਦੀ ਰਾਣੀ।
ਇਹ ਸਰ ਭੁੱਲ ਕੇ ਮਤਲਬ ਕਿਸੇ ਵੀ ਚੀਜ਼ ਨੂੰ ਦੇਖਣ, ਕੋਈ ਵੀ ਪ੍ਰੋਬਲਮ ਹੈ, ਸੋਮਿਆ ਘਿਓ ਤਾਂ ਉਹ ਜ਼ਰੂਰੀ ਯੂਜ਼ ਕਰਨ। ਉਹਨਾਂ ਨੇ ਸਾਡੇ ਕੋਲੋਂ ਤਿਆਰ ਲੈਣਾ ਤਾਂ ਤਿਆਰ ਲੈ ਲੈਣ, ਅਦਰਵਾਈਜ਼ ਉਹ ਸ਼ਤਾਵਰ ਘਰੇ ਲਿਆ ਕੇ ਤਿਆਰ ਕਰ ਸਕਦੇ ਹੈ ਸਰ। ਇੱਕ ਤੋਂ ਇੱਕ 11 ਹੋ ਜਾਣੇ, ਬਿਲਕੁਲ ਇੱਕ ਔਰ ਇੱਕ 11 ਹੁੰਦੇ ਆ। ਅਗਰ ਸੋਮਿਆ ਘਿਓ ਪਾਣਾ ਉਹਨਾਂ ਨੂੰ ਉਹਨਾਂ ਕਿ ਜਿੰਨਾ ਕੁ ਲਈ ਆਪਾਂ ਰੋਸਟ ਕਰਨੇ ਹੈਗੇ ਆ। ਬਿਲਕੁਲ ਅੱਧਾ ਹਲਵੇ ਤਰ੍ਹਾਂ ਨਹੀਂ ਆਪਾਂ ਪਾਣਾ, ਸਿਰਫ ਰੋਸਟ ਕਰਨ ਲਈ ਸੋਮਿਆ।
ਮਤਲਬ ਚਮਚਾ ਇੱਕ ਸਿੱਟਦੀ ਹੋਵੇ।
ਚਮਚ ਇੱਕ ਘਿਓ ਪਾ ਲੈਣ, ਕਾਲਾ ਨਮਕ ਪਾ ਲੈਣ, ਕਾਲੀ ਮਿਰਚ ਪਾ ਲੈਣ, ਥੋੜੀ ਜਿਹੀ ਹਿੰਗ ਪਾ ਲੈਣ। ਹੁਣ ਤੁਸੀਂ ਜਿਹੜੀ ਗੱਲ ਕੀਤੀ ਹੈ ਨਾ ਆਈਵੀਐਫ ਵਾਸਤੇ ਸਰ, ਕੱਲੇ ਇਹ ਜਿਹੜੇ ਮੈਂ ਅੱਜ ਫਾਰਮੂਲਾਜ਼ ਦੇ ਰਹੀ ਹਾਂ ਨਾ, ਸਾਰੇ ਫਾਰਮੂਲਾਜ਼ ਯੂਜ਼ ਹੋ ਸਕਦੇ ਹੈ, ਕਿਉਂਕਿ ਇਹ ਉਹਨਾਂ ਨੇ ਸਨੈਕਸ ਟਾਈਪ ਤੇ ਲੈ ਲੈਣਾ। ਇਹ 'ਚ ਕੱਲੇ ਮਖਾਣੇ ਨਹੀਂ ਪਾਏ, ਮਖਾਣੇ ਪਾ ਸਕਦੇ ਆ ਸਰ, ਇਹ ਅਲਸੀ।
ਅਲਸੀ ਦੇ ਬੀਜ।
ਅਲਸੀ, ਫਲੈਕਸ ਸੀਡਸ।
ਠੀਕ ਹੈ ਜੀ।
ਇਹਦੇ ਸਰ ਜ਼ਬਰਦਸਤ ਓਮੇਗਾ 3 ਹੈਗਾ, ਪ੍ਰੋਟੀਨ ਹੈ ਇਹਦੇ ਚ, ਮੈਗਨੀਸ਼ੀਅਮ ਹੈ ਇਹ ਚ, ਫਾਸਫੋਰਸ ਜਿਹੜਾ ਬਹੁਤ ਜ਼ਿਆਦਾ ਜ਼ਰੂਰੀ ਹੈ ਸਾਡੀ ਬਾਡੀ ਵਾਸਤੇ। ਨਾਲ ਉਹ ਪਾ ਲੈਣ ਸਰ ਥੋੜੇ ਜਿਹੇ ਬਦਾਮ ਰੋਸਟ ਕਰਕੇ, ਵਿੱਚੋਂ ਪਾ ਲੈਣ ਸਰ ਗਿਰੀ, ਆਪਣੇ ਮੂੰਗਫਲੀ ਦੀ ਕੱਚੀ ਗਿਰੀ, ਉਹ ਵੀ ਅਲੱਗ-ਅਲੱਗ ਰੋਸਟ ਕਰਨਾ ਹੈ। ਨਾਲ ਉਹ ਪਾ ਲੈਣ ਛੋਲੇ ਸਰ, ਚਨਾ ਤੁਹਾਨੂੰ ਪਤਾ ਹੈ ਕਿੰਨਾ ਜ਼ਿਆਦਾ ਹੈਲਦੀ ਹੈ। ਇਹਨਾਂ ਨੂੰ ਅਲੱਗ-ਅਲੱਗ ਫਰਾਈ ਕਰਕੇ, ਕਿਉਂਕਿ ਜਿਹੜਾ ਬਦਾਮ ਹੈ ਉਹਨੇ ਜ਼ਿਆਦਾ ਸਮਾਂ ਲੈਣਾ ਤੇ ਜਿਹੜੇ ਮਖਾਣੇ ਆ ਉਹਨੇ ਛੇਤੀ ਸੜ ਜਾਣਾ ਹੁੰਦਾ ਹੈ ਨਾ। ਸਭ ਨੇ ਆਪਣਾ ਆਪਣਾ ਟਾਈਮ ਲੈਣਾ। ਇਹ ਸਾਰਾ ਇਕੱਠਾ ਕਰਕੇ ਫਿਰ ਉਹ ਚਾਹ ਵਗੈਰਾ ਦੇ ਨਾਲ ਜਿਹੜੇ ਬਿਸਕਿਟ ਤੇ ਮੈਦੇ ਦੀ ਸਭ ਚੀਜ਼ਾਂ ਲੈ ਰਹੇ ਹੈ, ਉਹਦੀ ਬਜਾਏ ਉਹ ਇਸ ਨੂੰ ਲੈਣ ਸਰ, ਉਹਨਾਂ ਨੂੰ ਜ਼ਰੂਰਤ ਹੀ ਨਹੀਂ ਕਿਸੇ ਵੀ ਤਰ੍ਹਾਂ ਦੀ ਪਿਲਸ ਲੈਣ।
ਕੀ ਬਾਤ ਹੈ, ਕੀ ਬਾਤ ਹੈ। ਸੋ ਦੇਖੋ ਤੁਸੀਂ, ਮੈਮ ਨੇ ਬੜਾ ਸਵਾਦਫੁੱਲ, ਅਸੀਂ ਕਹਿ ਲਈਏ ਕਿ ਟੇਸਟਫੁਲ ਨੁਸਖਾ ਅੱਜ ਸਾਡੇ ਨਾਲ ਸਾਂਝਾ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਅਲਸੀ ਦੇ ਬੀਜ ਹੈਗੇ ਨੇ, ਬਦਾਮ ਹੈਗੇ ਨੇ, ਮਖਾਣੇ ਹੈਗੇ ਨੇ ਤੇ ਅਸੀਂ ਇਹ ਭੁੰਨੀ ਹੋਈ ਹੈ ਜੀ ਜਿਹੜੀ ਅਲਸੀ ਹੈਗੀ?
ਹਾਂਜੀ ਸਰ, ਤੁਸੀਂ ਖਾ ਕੇ ਦੇਖੋ, ਤੁਹਾਨੂੰ ਬਹੁਤ ਕ੍ਰਿਸਪੀ ਲੱਗਣੇ। ਭਾਵੇਂ ਤੁਸੀਂ ਕੱਲੀ ਅਲਸੀ ਖਾ ਲਓ ਤੇ ਭਾਵੇਂ ਤੁਸੀਂ ਕੱਲਾ ਇਹ ਖਾ ਲਓ, ਤੁਹਾਨੂੰ ਕਿਸੇ ਵੀ ਚੀਜ਼ ਇਦਾਂ ਨਹੀਂ ਲੱਗਣਾ, ਇਰੀਟੇਸ਼ਨ ਨਹੀਂ ਲੱਗਣੀ ਹੈਗੀ, ਤੁਸੀਂ ਈਜ਼ੀਲੀ ਫਿਨਿਸ਼ ਕਰ ਸਕਦੇ ਹੋ ਸਰ।